ਲਓ ਜੀ, ਆ ਗਿਆ ਸਿਆਲ ਤੇ ਹੁਣ ਆਪਾਂ ਪਾਵਾਂਗੇ ਵੰਨ ਸਵੰਨੇ ਅਚਾਰ। ਅਚਾਰ ਜਿਹੜੇ ਸਿਆਲ ਵਿੱਚ ਮਿੱਸੇ ਪਰੌਂਠਿਆਂ ਨਾਲ ਬਹੁਤ ਸਵਾਦ ਲੱਗਦੇ ਆ, ਉਂਝ ਵੀ ਚਾਹ ਪਰੌਂਠੀ ਨਾਲ ਵੀ ਬਹੁਤ ਸਵਾਦ ਲੱਗਦਾ ਅਚਾਰ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਕਿਚਨ Mona Dhillon Cooking Vlogs ਵਿੱਚ। ਅੱਜ ਆਪਾਂ ਆਪਣੇ ਕਿਚਨ ਦੇ ਵਿੱਚ ਬਣਾ ਰਹੇ ਹਾਂ ਨਿੰਬੂ ਦਾ ਖੱਟਾ ਮਿੱਠਾ ਅਚਾਰ, ਜਿਹੜਾ ਕਿ ਬਣਾਉਣਾ ਬਹੁਤ ਆਸਾਨ ਆ। ਪ੍ਰੋਸੀਜਰ ਉਤਰਾ ਲੰਮਾ ਥੋੜ੍ਹਾ ਜਿਹਾ, ਅਚਾਰ ਨੂੰ ਰੱਖਣਾ ਪੈਂਦਾ 5-6 ਦਿਨ, ਪਰ ਬਣਦਾ ਬਹੁਤ ਸਵਾਦ ਆ ਇਹ। ਪਰ ਬਣਾਉਣ ਦਾ ਤਰੀਕਾ ਇਹਦਾ ਬਹੁਤ ਸੌਖਾ ਆ। ਆਜੋ ਫਿਰ ਦੇਖੀਏ। ਇਹਦੇ ਵਾਸਤੇ ਮੈਂ ਨਿੰਬੂ ਲਏ ਆ, ਨਿੰਬੂ 1.5 ਕਿੱਲੋ ਆ। ਇਹ ਥੋੜ੍ਹੇ ਵੱਡੇ ਸਾਈਜ਼ ਦੇ ਨਿੰਬੂ ਆ, ਇਹ ਘਰ ਦੇ ਨਿੰਬੂ ਆ, ਬਾਜ਼ਾਰੋਂ ਨਹੀਂ ਲਿਆਂਦੇ ਮੈਂ। ਬਹੁਤ ਹੀ ਵਧੀਆ ਕੁਆਲਿਟੀ ਦੇ ਨਿੰਬੂ ਆ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਆ। ਤੇ ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਇੱਕ ਨਿੰਬੂ ਦੇ ਆਪਾਂ 8 ਹਿੱਸੇ ਕਰ ਲਵਾਂਗੇ। ਜੇ ਤੁਸੀਂ ਥੋੜ੍ਹੇ ਵੱਡੇ ਰੱਖਣੇ ਆ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਰੱਖ ਸਕਦੇ ਹੋ। ਇਹ ਸਾਰੇ ਨਿੰਬੂ ਆਪਾਂ ਕੱਟ ਲਵਾਂਗੇ ਇਸ ਤਰ੍ਹਾਂ ਤੇ ਨਾਲ ਜਿਹੜੇ ਬੀ ਵਗੈਰਾ ਆ ਉਹ ਕੱਢੀ ਜਾਵਾਂਗੇ ਨਾਲੋਂ ਨਾਲ। ਬੀ ਥੋੜ੍ਹੇ ਬਹੁਤ ਵਿੱਚ ਚਲ ਜਾਣ ਕੋਈ ਗੱਲ ਨਹੀਂ, ਜ਼ਿਆਦਾ ਨਹੀਂ ਜਾਣੇ ਚਾਹੀਦੇ। ਜੇ ਤੁਸੀਂ ਮੇਰੀ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨਾਲ ਬੈਲ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚਣ ਤੇ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ। ਲਓ ਜੀ, ਨਿੰਬੂ ਆਪਣੇ ਹੋ ਗਏ ਤਿਆਰ, ਸਾਰੇ ਆਪਾਂ ਕੱਟ ਕੇ ਤਿਆਰ ਕਰ ਲਏ ਨੇ। ਇਹਨਾਂ ਨੂੰ ਆਪਾਂ ਕੱਢ ਲਵਾਂਗੇ ਇੱਕ ਕੱਚ ਦੇ ਕੌਲੇ ਦੇ ਵਿੱਚ, ਕੱਚ ਦੇ ਬੋਲ 'ਚ। ਇਹ ਅਚਾਰ ਸਵਾਦ ਤੇ ਹੈ ਹੀ ਆ, ਪਰ ਸਿਹਤ ਵਾਸਤੇ ਬਹੁਤ ਹੀ ਗੁਣਕਾਰੀ ਹੈ। ਇਹ ਡਾਈਜੈਸ਼ਨ ਸਿਸਟਮ ਨੂੰ ਸਹੀ ਕਰਦਾ, ਜਿਨ੍ਹਾਂ ਨੂੰ ਰੋਟੀ ਹਜ਼ਮ ਨਹੀਂ ਹੁੰਦੀ ਜਾਂ ਇਹ ਪੇਟ ਦੇ ਵਿੱਚ ਦਰਦ ਹੁੰਦੀ ਹੋਵੇ, ਉਹਦੇ ਲਈ ਵੀ ਇਹ ਬਹੁਤ ਵਧੀਆ। ਇਹਦੇ ਨਾਲ ਪੇਟ ਦਰਦ ਵੀ ਹਟ ਜਾਂਦੀ ਹੈ। ਪੇਟ ਦੀ ਗੈਸ ਵੀ ਦੂਰ ਕਰਦਾ ਤੇ ਜਿਗਰ ਦੀ ਗਰਮੀ ਵੀ ਇਹਦੇ ਨਾਲ ਦੂਰ ਹੁੰਦੀ ਹੈ। ਇਹ ਬਹੁਤ ਹੀ ਹਾਜ਼ਮੇਦਾਰ ਅਚਾਰ ਬਣ ਕੇ ਤਿਆਰ ਹੁੰਦਾ ਵਾ। ਤੁਸੀਂ ਵੀ ਇਹ ਜ਼ਰੂਰ ਬਣਾਓ ਤੇ ਖਾਓ। ਤੇ ਇੱਕ ਗੱਲ ਹੋਰ, ਇਹਨੂੰ ਆਪਾਂ ਹੈਲਦੀ ਵੇ ਨਾਲ ਤਿਆਰ ਕਰਨਾ ਆ। ਆਪਾਂ ਇਹਦੇ ਵਿੱਚ ਚੀਨੀ ਨਹੀਂ ਪਾਉਣੀ, ਆਪਾਂ ਇਹਦੇ ਵਿੱਚ ਗੁੜ ਦਾ ਯੂਜ਼ ਕਰਾਂਗੇ। ਆਮ ਤੌਰ 'ਤੇ ਸਾਰੇ ਚੀਨੀ ਨਾਲ ਹੀ ਬਣਾਉਂਦੇ ਆ, ਪਰ ਗੁੜ ਨਾਲ ਇਹ ਹੋਰ ਵੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਨਮਕ 2 ਚਮਚ ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਹਲਦੀ। ਹਲਦੀ ਸਿਰਫ ਕਲਰ ਵਾਸਤੇ ਥੋੜ੍ਹੀ ਜਿਹੀ ਮੈਂ ਪਾਉਣ ਲੱਗੀ, ਚਮਚ ਦਾ ਚੌਥਾ ਹਿੱਸਾ। ਤੇ ਹੁਣ ਆਪਾਂ ਇਹਨੂੰ ਅਚਾਰ ਨੂੰ ਢੱਕ ਕੇ ਰੱਖ ਦੇਣਾ ਆ 5 ਤੋਂ 6 ਦਿਨ। ਜੇ ਹੋ ਸਕੇ ਤਾਂ ਇਹਨੂੰ ਧੁੱਪ ਦੇ ਵਿੱਚ ਰੱਖੋ। ਜੇ ਆਪਾਂ ਜਾਰ ਦੇ ਵਿੱਚ ਪਾ ਦਿੰਦੇ ਹਾਂ ਫਿਰ ਚੰਗੀ ਤਰ੍ਹਾਂ ਹਿਲਦਾ ਨਹੀਂ ਆ। ਇਹਨੂੰ ਆਪਾਂ ਰੋਜ਼ 1-2 ਵਾਰੀ ਹਿਲਾਉਣਾ ਆ ਤੇ 5-6 ਦਿਨ ਲਗਾਤਾਰ ਇਸੇ ਤਰ੍ਹਾਂ ਰੱਖਣਾ ਆ। ਜੇ ਰਸੋਈ ਦੇ ਵਿੱਚ ਤੁਹਾਡੇ ਧੁੱਪ ਆਉਂਦੀ ਹੈ ਫਿਰ ਤਾਂ ਬਹੁਤ ਵਧੀਆ, ਉਸ ਧੁੱਪ ਦੇ ਵਿੱਚ ਤੁਸੀਂ ਇਹਨੂੰ ਰੱਖ ਸਕਦੇ ਹੋ। ਚੰਗੀ ਤਰ੍ਹਾਂ ਨਮਕ ਤੇ ਹਲਦੀ ਵਿੱਚ ਮਿਕਸ ਕਰ ਦੇਵਾਂਗੇ ਇਹਨੂੰ ਟੋਸ ਕਰਕੇ।
ਜੇ ਆਪਾਂ ਇਹਦੇ ਵਿੱਚ ਮਿੱਠਾ ਵੀ ਨਾਲ ਹੀ ਪਾ ਦਈਏ ਤੇ ਫਿਰ ਇਹ ਗਲਦਾ ਨਹੀਂ ਗਾ ਛੇਤੀ, ਫਿਰ ਆਪਾਂ ਨੂੰ 15-20 ਦਿਨ ਲੱਗਦੇ ਇਹਨੂੰ ਗਲਣ 'ਤੇ। ਤੇ ਇਸ ਤਰ੍ਹਾਂ ਇਹ 5-6 ਦਿਨਾਂ ਦੇ ਵਿੱਚ ਬਿਲਕੁਲ ਤਿਆਰ ਹੋ ਜਾਂਦਾ ਇਕੱਲੇ ਨਮਕ ਦੇ ਨਾਲ। ਧੁੱਪ ਦੇ ਵਿੱਚ ਰੱਖਣਾ ਇਹਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਅਚਾਰ ਜੇ ਆਪਾਂ ਰੋਟੀ ਨਾਲ ਖਾਂਦੇ ਤਾਂ ਰੋਟੀ ਬਹੁਤ ਛੇਤੀ ਹਜ਼ਮ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਜਵੈਣ ਵੀ ਪਾਵਾਂਗੇ। ਲਓ ਜੀ, ਆਪਾਂ ਇਹਨੂੰ ਢੱਕ ਦਿੱਤਾ ਆ, 5 ਤੋਂ 6 ਦਿਨ ਲਈ ਰੱਖਾਂਗੇ। ਤੇ 5-6 ਦਿਨਾਂ ਬਾਅਦ ਤੁਸੀਂ ਦੇਖੋ ਇਹਦੀ ਲੁੱਕ ਜਿਹੜੀ ਬਿਲਕੁਲ ਚੇਂਜ ਹੋ ਚੁੱਕੀ ਹੈ, ਇਹ ਗਲ ਚੁੱਕਾ ਆ, ਥੋੜ੍ਹਾ ਜਿਹਾ ਸ਼ਰਿੰਕ ਵੀ ਹੋ ਗਿਆ ਆ। ਮੈਂ ਰੋਜ਼ ਇਹਨੂੰ ਇੱਕ ਦੋ ਵਾਰੀ ਹਿਲਾ ਦਿੰਦੀ ਸੀਗੀ, ਹਿਲਾਉਣਾ ਬਹੁਤ ਜ਼ਰੂਰੀ ਇੱਕ ਦੋ ਵਾਰੀ, ਤੇ ਧੁੱਪ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਮੈਂ ਤੁਹਾਨੂੰ ਦਿਖਾਉਣੀ ਆ, ਇਹ ਗਲ ਚੁੱਕਾ ਆ। ਆਹ ਦੇਖੋ ਕਿੰਨਾ ਵਧੀਆ ਟੁੱਟ ਗਿਆ। ਲਓ ਜੀ, ਨਿੰਬੂ ਆਪਣੇ ਗਲ ਕੇ ਤਿਆਰ ਹੋ ਗਏ ਆ। ਹੁਣ ਆਪਾਂ ਬਣਾਵਾਂਗੇ ਗੁੜ ਦੀ ਚਾਣੀ। ਇੱਕ ਕੜਾਹੀ ਦੇ ਵਿੱਚ ਮੈਂ 1 ਕਿੱਲੋ ਗੁੜ ਪਾ ਲਿਆ ਆ। 1.5 ਕਿੱਲੋ ਨਿੰਬੂ ਵਾਸਤੇ 1 ਕਿੱਲੋ ਗੁੜ ਬਿਲਕੁਲ ਪਰਫੈਕਟ ਆ। ਬਾਕੀ ਜੇ ਤੁਸੀਂ ਵੱਧ ਘੱਟ ਕਰਨਾ ਚਾਹੁੰਦੇ ਤਾਂ ਕਰ ਸਕਦੇ ਹੋ। ਇਹਦੇ ਵਿੱਚ ਮੈਂ 4 ਟੇਬਲ ਸਪੂਨ ਪਾਇਆ ਪਾਣੀ। ਪਾਣੀ ਇਹਦੇ ਵਿੱਚ ਪਾਉਣਾ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਗੁੜ ਇੱਕਦਮ ਥੱਲੇ ਲੱਗ ਜਾਂਦਾ ਆ। ਇੱਥੇ ਫਲੇਮ ਤੁਸੀਂ ਸਲੋ ਰੱਖਣੀ ਆ, ਹੌਲੀ ਹੌਲੀ ਆਪਾਂ ਗੁੜ ਨੂੰ ਪਿਘਲਾਉਣਾ ਆ। ਉੱਧਰ ਆਪਾਂ ਕਰ ਲੈਂਦੇ ਮਸਾਲੇ ਤਿਆਰ। ਇਹ ਮੈਂ ਨਿੱਕੀਆਂ ਲਾਚੀਆਂ ਲਈਆਂ 4-5, ਸੌਰੀ ਵੱਡੀਆਂ ਲਾਚੀਆਂ। ਇਹਨਾਂ ਦੇ ਮੈਂ ਬੀ ਕੱਢ ਲਿਆ, ਛਿੱਲਾਂ ਨਹੀਂ ਪਾਉਣੀਆਂ ਇਹਦੀਆਂ ਵਿੱਚ। ਅਤੇ ਇਹ ਲਿਆ ਜੀਰਾ ਪਾਊਡਰ 1 ਵੱਡਾ ਚਮਚ, 2 ਛੋਟੇ ਚਮਚ ਕਾਲਾ ਨਮਕ ਲਿਆ ਆ। ਕਾਲੇ ਨਮਕ ਦਾ ਟੇਸਟ ਬਹੁਤ ਵਧੀਆ ਆਉਂਦਾ। 1 ਚਮਚ ਲਿਆ ਆ ਜਵੈਣ ਅਤੇ 7-8 ਲਏ ਆ ਲੌਂਗ। ਲੌਂਗਾਂ ਨੂੰ ਥੋੜ੍ਹਾ ਜਿਹਾ ਕਰਸ਼ ਕਰ ਲਿਆ ਆ। ਅਤੇ 1 ਵੱਡਾ ਚਮਚ ਲਿਆ ਆ ਦੇਗੀ ਲਾਲ ਮਿਰਚ। ਜੇ ਦੇਗੀ ਲਾਲ ਮਿਰਚ ਨਹੀਂ ਹੈਗੀ ਤਾਂ ਤੁਸੀਂ ਦੂਸਰੀ ਮਿਰਚ ਵੀ ਪਾ ਸਕਦੇ ਹੋ, ਪਰ ਉਹ ਥੋੜ੍ਹੀ ਜਿਹੀ ਘੱਟ ਕੁਆਂਟਿਟੀ 'ਚ ਪਾਇਓ। ਇੱਧਰ ਲਓ ਜੀ, ਗੁੜ ਆਪਣਾ ਖੁਰ ਗਿਆ ਆ, ਚਾਹਣੀ ਹੋ ਗਈ ਤਿਆਰ। ਇਹਨੂੰ ਆਪਾਂ ਬਿਲਕੁਲ ਰਝਾਉਣਾ ਨਹੀਂ ਗਾ ਜ਼ਿਆਦਾ, ਬਸ ਆਪਾਂ ਇਹਨੂੰ ਖੋਰਨਾ ਹੀ ਆ। ਵਿੱਚ ਪਾ ਦੇਵਾਂਗੇ ਆਪਾਂ ਨਿੰਬੂ। ਯਕੀਨ ਮੰਨੋ ਇਹ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਅਚਾਰ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਦੇਖੋ, ਫਿਰ ਤੁਸੀਂ ਇੰਝ ਹੀ ਇਹਨੂੰ ਹਮੇਸ਼ਾ ਬਣਾਓਗੇ। ਨਾਲ ਹੀ ਪਾ ਦੇਵਾਂਗੇ ਇਹਦੇ ਵਿੱਚ ਸਾਰੇ ਮਸਾਲੇ। ਪਹਿਲਾਂ ਪਾ ਦੇਵਾਂਗੇ ਕਾਲਾ ਨਮਕ। ਕਾਲਾ ਨਮਕ ਦਾ ਟੇਸਟ ਬਹੁਤ ਵਧੀਆ ਲੱਗਦਾ ਇਹਦੇ ਵਿੱਚ। ਇਲਾਇਚੀਆਂ ਪਾ ਦੇਵਾਂਗੇ, ਮੋਟੀ ਇਲਾਇਚੀ ਜਿਹੜੀ ਕਰਸ਼ ਕੀਤੀ ਸੀ, ਲੌਂਗ ਪਾ ਦੇਵਾਂਗੇ। ਇਹਨਾਂ ਚੀਜ਼ਾਂ ਦੇ ਨਾਲ ਅਚਾਰ ਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਨਾਲ ਹੀ ਪਾ ਦੇਵਾਂਗੇ ਜਵੈਣ। 1 ਵੱਡਾ ਚਮਚ ਪਾਵਾਂਗੇ ਜੀਰਾ ਪਾਊਡਰ, ਇਹ ਵੀ ਇਹਦੇ ਵਿੱਚ ਬੜਾ ਸਵਾਦ ਲੱਗਦਾ।
ਅਕਸਰ ਆਪਣੇ ਘਰ ਸਿਆਲੀ ਨਿੰਬੂਆਂ ਦਾ ਬੂਟਾ ਲੱਗਾ ਹੁੰਦਾ ਆ। ਗਰਮੀਆਂ ਦੇ ਵਿੱਚ ਤੇ ਆਪਾਂ ਸਕੰਜਵੀ ਵਗੈਰਾ ਬਣਾ ਲੈਂਦੇ ਆ, ਪਰ ਸਿਆਲ ਦੇ ਵਿੱਚ ਆਪਾਂ ਸੋਚਦੇ ਕਿ ਨਿੰਬੂਆਂ ਦਾ ਕੀ ਕਰੀਏ। ਇਹ ਅਚਾਰ ਤੁਸੀਂ ਪਾ ਕੇ ਰੱਖ ਸਕਦੇ ਹੋ। ਇਹ ਅਚਾਰ ਜਿਹੜਾ 10 ਸਾਲ ਤੱਕ ਖਰਾਬ ਨਹੀਂ ਹੁੰਦਾ। ਜਾਂ ਇਹਨਾਂ ਨਿੰਬੂਆਂ ਦਾ ਤੁਸੀਂ ਸਕੁਐਸ਼ ਬਣਾ ਸਕਦੇ ਹੋ। ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਮੇਰੇ ਕੋਲ ਹੋਰ ਵੀ ਨਿੰਬੂ ਅਜੇ ਬਹੁਤ ਆ। ਸਕੁਐਸ਼ ਬਣਾ ਕੇ ਆਪਾਂ ਰੱਖ ਸਕਦੇ ਹਾਂ ਤੇ ਸਾਰੀਆਂ ਗਰਮੀਆਂ ਯੂਜ਼ ਕਰ ਸਕਦੇ ਹਾਂ। ਲਓ ਜੀ, ਸਾਰਾ ਕੁਛ ਨੂੰ ਆਪਾਂ ਕਰ ਦਿੱਤਾ ਮਿਕਸ ਮਿਕਸ ਮਿਕਸ। ਵੇਖੋ ਕਿੰਨਾ ਵਧੀਆ ਰੰਗ ਬਣਿਆ ਆ। ਗੁੜ ਨਾਲ ਹੋਰ ਵਧੀਆ ਰੰਗ ਬਣਦਾ ਆ। ਦੇਖਣ ਨੂੰ ਕਿੰਨਾ ਟੈਂਪਟਿੰਗ ਲੱਗ ਰਿਹਾ ਆ। ਹੁਣ ਆਪਾਂ ਇਹਨੂੰ ਰਝਾਵਾਂਗੇ 10 ਮਿੰਟ ਵਾਸਤੇ ਫੁੱਲ ਫਲੇਮ ਤੇ। ਨਾਲੇ ਥੋੜ੍ਹਾ ਜਿਹਾ ਇਹ ਗਾੜਾ ਹੋ ਜਾਊਗਾ, ਕਿਉਂਕਿ ਸੇਕ ਲੱਗਣ ਨਾਲ ਜਦੋਂ ਨਿੰਬੂ ਪਾਉਂਦੇ ਆਪਾਂ, ਥੋੜ੍ਹਾ ਜਿਹਾ ਪਤਲਾ ਹੋ ਜਾਂਦਾ ਹੈ। ਹੁਣ ਆਪਾਂ ਇਹਨੂੰ 10 ਮਿੰਟ ਲਈ ਰਝਾ ਲਵਾਂਗੇ ਤਾਂ ਕਿ ਇਹਦੀ ਸ਼ੈਲਫ ਲਾਈਫ ਵੱਧ ਜਾਵੇ ਬਹੁਤ ਜ਼ਿਆਦਾ। ਇਹ ਕਈਆਂ ਸਾਲਾਂ ਤੱਕ ਖਰਾਬ ਨਹੀਂ ਹੋਊਗਾ। 10 ਮਿੰਟ ਆਪਾਂ ਰਝਾ ਲੈਂਦੇ ਤਾਂ ਕਿ ਇਹ ਥੋੜ੍ਹਾ ਜਿਹਾ ਗਾੜਾ ਹੋ ਜਾਵੇ, ਇਹਦਾ ਸਿਰਪ ਜਿਹੜਾ ਗਾੜਾ ਹੋ ਜਾਵੇ। ਬਹੁਤਾ ਜ਼ਿਆਦਾ ਗਾੜਾ ਨਹੀਂ ਕਰਨਾ, ਕਿਉਂਕਿ ਇਹ ਠੰਡਾ ਹੋ ਕੇ ਵੀ ਗਾੜਾ ਹੋ ਜਾਂਦਾ ਵਾ। 10 ਮਿੰਟ ਲਈ ਮੈਂ ਰਝਾ ਲਿਆ ਇਹਨੂੰ। ਦੇਖੋ ਕਿੰਨਾ ਵਧੀਆ ਰਿੱਝ ਰਿਹਾ ਹੈ। ਨਾਲੇ ਇਹਦੀ ਜਿਹੜੀ ਝੱਗ ਆ ਰਹੀ ਆ ਉੱਪਰ, ਉਹ ਵੀ ਖਤਮ ਹੋਣੀ ਚਾਹੀਦੀ ਆ ਤੇ ਉਸ ਤੋਂ ਬਾਅਦ ਇਹ ਤਿਆਰ ਆ ਅਚਾਰ। ਮੇਰੀ ਫਿਰ ਤੋਂ ਤੁਹਾਨੂੰ ਰਿਕੁਐਸਟ ਆ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਬਟਨ ਜ਼ਰੂਰ ਦਬਾਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਲਓ ਜੀ, ਅਚਾਰ ਆਪਣਾ ਹੋ ਗਿਆ ਤਿਆਰ। ਅੱਗੇ ਨਾਲੋਂ ਥੋੜ੍ਹਾ ਗਾੜਾ ਹੋ ਗਿਆ। ਹੁਣ ਆਪਾਂ ਹੋਰ ਨਹੀਂ ਗਾੜਾ ਕਰਨਾ ਇਹਨੂੰ, ਕਿਉਂਕਿ ਠੰਡਾ ਹੋ ਕੇ ਵੀ ਬਹੁਤ ਗਾੜਾ ਹੋ ਜਾਣਾ ਵਾ। ਫਲੇਮ ਕਰ ਦਿੱਤੀ ਮੈਂ ਆਫ। ਇਹਨੂੰ ਆਪਾਂ ਰੱਖਾਂਗੇ ਓਵਰਨਾਈਟ। ਵੇਖੋ ਹੁਣ ਪੂਰਾ ਠੰਡਾ ਹੋ ਗਿਆ ਵਾ। ਸਾਰੀ ਰਾਤ ਮੈਂ ਰੱਖ ਛੱਡਿਆ ਆ। ਕਿੰਨਾ ਗਾੜਾ ਹੋ ਗਿਆ ਤੁਸੀਂ ਦੇਖ ਸਕਦੇ ਹੋ। ਇਹਦਾ ਕਲਰ ਵੀ ਚੇਂਜ ਹੋ ਗਿਆ ਆ ਤੇ ਬਿਲਕੁਲ ਜਿਹੜੇ ਮਸਾਲੇ ਆ ਨਿੰਬੂ ਦੇ ਵਿੱਚ ਰਚ ਮਿਚ ਗਏ ਸਾਰੇ। ਹੁਣ ਆਪਾਂ ਕਰ ਦੇਵਾਂਗੇ ਇਹਨੂੰ ਸਰਵ। ਦੇਖੋ ਕਿੰਨਾ ਸਵਾਦ ਲੱਗ ਰਿਹਾ ਦੇਖਣ ਨੂੰ ਹੀ। ਇਹ ਬਹੁਤ ਗੁਣਕਾਰੀ ਅਚਾਰ ਆ, ਸਿਹਤ ਵਾਸਤੇ ਬਹੁਤ ਵਧੀਆ ਆ। ਇਹ ਤੁਸੀਂ ਜ਼ਰੂਰ ਬਣਾ ਕੇ ਖਾਇਓ। ਇਹਨੂੰ ਗਰਮੀਆਂ ਸਰਦੀਆਂ ਜਦੋਂ ਮਰਜ਼ੀ ਆਪਾਂ ਖਾ ਸਕਦੇ ਹਾਂ। ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਓਕੇ ਜੀ, ਬਾਏ, love you all.